ਅਗਰ ਤੁਹਾਡੇ ਘਰ ਦੇ ਵਿੱਚ ਵੀ ਪੈਸਾ ਨਹੀਂ ਰਹਿੰਦਾ, ਪਾਣੀ ਦੀ ਤਰ੍ਹਾਂ ਪੈਸਾ ਹੱਥ ਦੇ ਵਿੱਚ ਨਹੀਂ ਰਹਿੰਦਾ, ਘਰ ਤੋਂ ਨਿਕਲ ਜਾਂਦਾ ਹੈ, ਤਾਂ ਜਲਦ ਹੀ ਅਪਣਾ ਲਓ ਨਮਕ ਦੇ ਇਹ ਉਪਾਅ। ਜੀ ਹਾਂ, ਨਮਕ ਸੁਣ ਕੇ ਤੁਸੀਂ ਵੀ ਹੈਰਾਨ ਹੋ ਜਾਓਗੇ ਕਿ ਇਸ ਦੇ ਉਪਾਅ ਕਿਵੇਂ ਇੱਕ ਕੰਗਾਲ ਨੂੰ ਵੀ ਅਮੀਰ ਬਣਾ ਸਕਦੇ ਨੇ। ਜੀ ਹਾਂ, ਅੱਜ ਦੀ ਰਿਪੋਰਟ ਕੁਝ ਇਸ ਤਰ੍ਹਾਂ ਹੈ ਕਿ ਲੂਣ ਜਿਹੜਾ ਹੈ, ਨਮਕ ਹੈ, ਜ਼ਿੰਦਗੀ ਦੇ ਵਿੱਚ ਬਹੁਤ ਜ਼ਿਆਦਾ ਇਸ ਦੀ ਲੋੜ ਵੀ ਹੈ, ਉਪਯੋਗ ਵੀ ਹੈ। ਭਾਵੇਂ ਦਾਲ ਸਬਜ਼ੀ ਦੇ ਵਿੱਚ ਨਮਕ ਜ਼ਿਆਦਾ ਹੋ ਜਾਏ ਤਾਂ ਨੁਕਸਾਨ, ਅਗਰ ਘੱਟ ਹੋ ਜਾਏ ਤਾਂ ਵੀ ਨੁਕਸਾਨ। ਤੇ ਨਮਕ ਸਾਡੀ ਉਮਰ ਨੂੰ ਵੀ ਵਧਾਉਂਦਾ ਹੈ ਤੇ ਨਮਕ ਸਾਡੀ ਉਮਰ ਨੂੰ ਘਟਾਉਂਦਾ ਵੀ ਹੈ। ਨਮਕ ਦਾ ਉਪਯੋਗ ਕਰਨਾ ਬਹੁਤ ਘੱਟ ਲੋਕ ਜਾਣਦੇ ਨੇ। ਜੀ ਹਾਂ, ਪਰ ਇੱਥੇ ਅਸੀਂ ਖਾਦ ਪਦਾਰਥਾਂ ਦੇ ਵਿੱਚ ਨਮਕ ਦਾ ਕੀ ਉਪਯੋਗ ਹੈ, ਦਾਲ ਸਬਜ਼ੀ ਦੇ ਵਿੱਚ ਨਮਕ ਦਾ ਕੀ ਉਪਯੋਗ ਹੈ, ਇਹ ਨਹੀਂ ਦੱਸਾਂਗੇ। ਨਮਕ ਵੈਸੇ ਤਾਂ ਇਸ ਦੇ ਬਹੁਤ ਸਾਰੇ ਉਪਾਅ ਨੇ, ਲੇਕਿਨ ਅੱਜ ਅਸੀਂ ਆਪਣੀ ਵੀਡੀਓ ਦੇ ਵਿੱਚ ਨਮਕ ਦੇ ਐਦਾਂ ਦੇ ਚਮਤਕਾਰੀ ਉਪਾਅ ਤੁਹਾਨੂੰ ਦੱਸਾਂਗੇ, ਜਿਸ ਨੂੰ ਸੁਣ ਕੇ ਤੁਸੀਂ ਵੀ ਸ਼ੇਅਰ ਜ਼ਰੂਰ ਕਰ ਦੋਗੇ ਤੇ ਅਪਣਾ ਵੀ ਲਓਗੇ। ਅਗਰ ਸ਼ਰਧਾ ਪੂਰਵਕ ਤੁਸੀਂ ਇਹਨਾਂ ਉਪਾਵਾਂ ਨੂੰ ਅਪਣਾਉਂਦੇ ਹੋ ਤਾਂ ਘਰ ਦੇ ਵਿੱਚ ਕਦੇ ਵੀ ਧਨ ਦੀ ਜਿਹੜੀ ਕਮੀ ਨਹੀਂ ਰਹਿੰਦੀ, ਘਰ ਦੇ ਵਿੱਚ ਸੁੱਖ ਸ਼ਾਂਤੀ ਬਣੀ ਰਹਿੰਦੀ ਹੈ। ਅਗਰ ਜੋਤਿਸ਼ ਸ਼ਾਸਤਰ ਦੀ ਗੱਲ ਕਰੀਏ, ਕੁਝ ਲੋਕ ਇਸ ਦੇ ਵਿੱਚ ਵਿਸ਼ਵਾਸ ਰੱਖਦੇ ਨੇ, ਪਰ ਕੁਝ ਲੋਕ ਇਸ ਦੇ ਵਿੱਚ ਵਿਸ਼ਵਾਸ ਨਹੀਂ ਰੱਖਦੇ। ਜੋਤਿਸ਼ ਸ਼ਾਸਤਰ ਕਹਿੰਦਾ ਹੈ ਕਿ ਨਮਕ ਨੂੰ ਚੰਦਰ ਤੇ ਸ਼ੁੱਕਰ ਦਾ ਪ੍ਰਤੀਨਿਧ ਮੰਨਿਆ ਜਾਂਦਾ ਹੈ। ਨਮਕ ਜਦੀ ਤੁਸੀਂ ਸਟੀਲ ਜਾਂ ਲੋਹੇ ਦੇ ਬਰਤਨ ਦੇ ਵਿੱਚ ਰੱਖਦੇ ਹੋ ਤਾਂ ਚੰਦਰ ਤੇ ਸ਼ਨੀ ਦਾ ਇਸ ਦੇ ਨਾਲ ਮਿਲਨ ਹੁੰਦਾ ਹੈ ਤੇ ਬਹੁਤ ਹੀ ਇਹ ਘਾਤਕ ਸਿੱਧ ਹੁੰਦਾ ਹੈ। ਇਹ ਰੋਗ ਅਤੇ ਸ਼ੋਕ ਦਾ ਕਾਰਨ ਬਣ ਜਾਂਦਾ ਹੈ। ਇਸ ਕਰਕੇ ਨਮਕ ਨੂੰ ਕਦੇ ਵੀ ਪਲਾਸਟਿਕ ਦੇ ਭਾਂਡੇ ਜਾਂ ਪਲਾਸਟਿਕ ਦੇ ਪਾਤਰ ਦੇ ਵਿੱਚ ਨਾ ਰੱਖੋ। ਨਮਕ ਨੂੰ ਸਿਰਫ ਕੱਚ ਦੇ ਭਾਂਡੇ ਦੇ ਵਿੱਚ ਰੱਖਣ ਦੇ ਨਾਲ ਇਹਦਾ ਬੁਰਾ ਅਸਰ ਜਿਹੜਾ ਹੈ ਉਹ ਨਹੀਂ ਰਹਿੰਦਾ। ਅਗਰ ਦੂਸਰੇ ਉਪਾਅ ਦੀ ਗੱਲ ਕਰ ਲਈਏ ਤਾਂ ਕਿਹਾ ਜਾਂਦਾ ਹੈ ਕਿ ਲੂਣ ਨੂੰ ਸਿੱਧੇ ਸਿੱਧੇ ਕਿਸੇ ਵੀ ਵਿਅਕਤੀ ਦੇ ਹੱਥ ਦੇ ਵਿੱਚ ਨਾ ਦਵੋ। ਨਮਕ ਦਾ ਪੈਕਟ ਵੀ ਦੇਣ ਤੋਂ ਬਚੋ। ਇੱਦਾਂ ਮੰਨਿਆ ਜਾਂਦਾ ਹੈ ਕਿ ਵਿਅਕਤੀ ਦੇ ਸੰਬੰਧ ਜਿਹੜੇ ਨੇ ਉਹ ਖਰਾਬ ਹੋ ਜਾਂਦੇ ਨੇ ਤੇ ਘਰ ਦੇ ਵਿੱਚ ਨੈਗੇਟਿਵ ਊਰਜਾ ਦਾ ਵੀ ਵਾਸ ਹੋ ਜਾਂਦਾ ਹੈ। ਅਗਰ ਗੱਲ ਕਰੀਏ ਤੀਸਰੇ ਉਪਾਅ ਦੀ ਤਾਂ ਹਮੇਸ਼ਾ ਧਿਆਨ ਰੱਖੋ ਕਿ ਭੋਜਨ ਪਕਾਉਂਦੇ ਸਮੇਂ ਭੋਜਨ ਨੂੰ ਚੱਖੋ ਨਾ। ਕਈ ਵਾਰ ਅਸੀਂ ਹੱਥ ਤੇ ਰੱਖ ਕੇ ਚੱਖਣ ਲੱਗ ਜਾਂਦੇ ਹਾਂ, ਟੇਸਟ ਕਰਨ ਲੱਗ ਜਾਂਦੇ ਹਾਂ। ਅਜਿਹੀਆਂ ਚੀਜ਼ਾਂ ਤੋਂ ਬਚੋ, ਕਿਉਂਕਿ ਇਸ ਦੇ ਨਾਲ ਭੋਜਨ ਦੀ ਪਵਿੱਤਰਤਾ ਨਸ਼ਟ ਹੁੰਦੀ ਹੈ ਤੇ ਘਰ ਦੇ ਵਿੱਚ ਦਰਿੱਦਰਤਾ ਆਉਂਦੀ ਹੈ। ਨਮਕ ਘੱਟ ਹੋ ਜਾਏ ਤਾਂ ਬਾਅਦ ਦੇ ਵਿੱਚ ਤੁਸੀਂ ਪਾ ਸਕਦੇ ਹੋ ਤੇ ਭਗਵਾਨ ਨੂੰ ਭੋਜਨ ਦਾ ਭੋਗ ਲਗਾਉਣ ਵੇਲੇ ਵੀ ਭੋਜਨ ਨੂੰ ਨਾ ਚੱਖੋ ਤੇ ਇਸ ਦੇ ਨਾਲ ਹੀ ਘਰ ਦੇ ਵਿੱਚ ਸੁੱਖ ਸ਼ਾਂਤੀ ਜਿਹੜੀ ਹੈ ਉਹ ਬਣੀ ਰਹਿੰਦੀ ਹੈ। ਅਗਰ ਚੌਥੇ ਉਪਾਅ ਦੀ ਗੱਲ ਕਰ ਲਈਏ, ਅਗਰ ਸੁਖੀ ਰਹਿਣਾ ਚਾਹੁੰਦੇ ਹੋ ਤਾਂ ਤੁਹਾਡੇ ਲਈ ਇਹ ਉਪਾਅ ਕਰਨਾ ਬਹੁਤ ਜ਼ਰੂਰੀ ਬਣ ਜਾਂਦਾ ਹੈ। ਜੋਤਿਸ਼ ਸ਼ਾਸਤਰ ਕਹਿੰਦਾ ਹੈ ਕਿ ਜਦ ਕੋਈ ਵਿਅਕਤੀ ਪਸੰਦ ਨਹੀਂ ਹੈ ਤਾਂ ਉਸ ਦੇ ਹੱਥੋਂ ਤੁਸੀਂ ਮਿੱਠਾ ਖਾ ਸਕਦੇ ਹੋ। ਕਿਸੇ ਪਾਪੀ ਪੁਰਸ਼ ਦੇ ਨਮਕ ਨੂੰ ਅਗਰ ਤੁਸੀਂ ਹੱਥ ਵੀ ਲਗਾਉਂਦੇ ਹੋ ਘਰ ਦੇ ਵਿੱਚ ਜਾ ਕੇ, ਤਾਂ ਕਿਤੇ ਨਾ ਕਿਤੇ ਉਸ ਦੇ ਨਾਲ ਵੀ ਤੁਹਾਨੂੰ ਨੁਕਸਾਨ ਪਹੁੰਚ ਸਕਦਾ ਹੈ। ਇਸ ਕਰਕੇ ਹਮੇਸ਼ਾ ਇਸ ਗੱਲ ਦਾ ਵੀ ਧਿਆਨ ਰੱਖੋ। ਪੰਜਵੇਂ ਉਪਾਅ ਦੀ ਗੱਲ ਕਰ ਦਿੰਦੇ ਆ, ਜਿੱਥੇ ਕਿਹਾ ਜਾਂਦਾ ਹੈ ਕਿ ਦਬਾਅ ਦੇ ਵਿੱਚ ਕਿਸੇ ਦਾ ਵੀ ਨਮਕ ਨਾ ਖਾਓ, ਤੁਹਾਡੇ ਘਰ ਦੇ ਵਿੱਚ ਇਸ ਦੇ ਨਾਲ ਵੱਡਾ ਨੁਕਸਾਨ ਹੋ ਸਕਦਾ ਹੈ। ਸੰਸਕਾਰ ਅੱਛੇ ਆ ਤਾਂ ਧਰਮ ਸਮਸਤ ਆਚਰਣ ਕਰਦਾ ਹੈ। ਤਾਂ ਇਸ ਤਰ੍ਹਾਂ ਦੇ ਕੁਝ ਉਪਾਅ ਜਿਹੜੇ ਨੇ ਜੋਤਿਸ਼ ਸ਼ਾਸਤਰ ਦੇ ਵਿੱਚ ਦੱਸੇ ਗਏ ਨੇ ਕਿ ਲੂਣ ਦਾ ਡਿੱਗਣਾ ਵੀ ਜਿਹੜਾ ਚੰਗਾ ਨਹੀਂ ਹੈ। ਬੁਲਗਾਰੀਆ, ਯੂਕਰੇਨ, ਰੋਮਾਨੀਆ ਇਦਾਂ ਦੇ ਦੇਸ਼ਾਂ ਦੇ ਵਿੱਚ ਜਿਹੜਾ ਇਸ ਨੂੰ ਬਹੁਤ ਜ਼ਿਆਦਾ ਗਲਤ ਮੰਨਿਆ ਜਾਂਦਾ ਹੈ, ਝਗੜੇ ਦਾ ਜਿਹੜਾ ਇਸ ਨੂੰ ਸੂਚਕ ਮੰਨਿਆ ਜਾਂਦਾ ਹੈ। ਭਾਰਤ ਦੇ ਵਿੱਚ ਵੀ ਨਮਕ ਦਾ ਡਿੱਗਣਾ ਜਿਹੜਾ ਬਿਲਕੁਲ ਅਸ਼ੁਭ ਮੰਨਿਆ ਜਾਂਦਾ ਹੈ। ਇਸ ਦੇ ਨਾਲ ਕਿਹਾ ਜਾਂਦਾ ਕਿ ਚੰਦਰਮਾ ਤੇ ਸ਼ੁੱਕਰ ਜਿਹੜੇ ਨੇ ਉਹ ਦੋਨੋਂ ਕਮਜ਼ੋਰ ਹੋ ਜਾਂਦੇ ਨੇ ਤੇ ਘਰ ਦੇ ਵਿੱਚ ਨੈਗੇਟਿਵ ਊਰਜਾ ਜਿਹੜੀ ਹੈ ਉਹ ਪੈਦਾ ਹੁੰਦੀ ਹੈ, ਦਰਿਦਰਤਾ ਦਾ ਵੀ ਕਾਰਨ ਬਣਦੇ ਆ। ਬਹੁਤ ਸਾਰੇ ਇਸ ਤਰ੍ਹਾਂ ਦੇ ਉਪਾਅ ਤੁਹਾਨੂੰ ਅਗਰ ਤੁਸੀਂ ਸਰਚ ਵੀ ਕਰੋ ਜੋਤਿਸ਼ ਸ਼ਾਸਤਰ ਦੇ ਵਿੱਚ ਤੁਹਾਨੂੰ ਮਿਲ ਜਾਣਗੇ। ਬਾਕੀ ਤੁਸੀਂ ਕਿਵੇਂ ਦੇਖਦੇ ਹੋ, ਆਪਣੀ ਰਾਏ ਜ਼ਰੂਰ ਦੱਸਣਾ।